Taran Taran ਪੁਲਿਸ ਨੇ ਵੱਖ-ਵੱਖ ਕੇਸਾਂ 'ਚ ਨੌਂ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਅਸਲਾ ਅਤੇ ਹੀਰੋਇਨ ਬਰਾਮਦ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਰਣਜੀਤ ਸਿੰਘ ਢਿੱਲੋਂ ਨੇ ਦੱਸਿਆ ਹੈ ਕਿ ਗੁਰਵਿੰਦਰ ਸਿੰਘ ਬਾਬਾ ਗੈਂਗਸਟਰ ਦੇ ਚਾਰ ਸਾਥੀਆਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਗਿਆ। ਇਹ ਵਿਅਕਤੀ ਬਾਰਡਰ ਤੋਂ ਅਸਲਾ ਲਿਆ ਕੇ ਅੱਗੇ ਸਪਲਾਈ ਕਰਦੇ ਸਨ। ਇਹਨਾਂ ਕੋਲੋਂ ਦੋ ਪਿਸਟਲ, ਦੋ ਮੈਗਜ਼ੀਨ, ਤੇਰਾਂ ਜ਼ਿੰਦਾ ਰੌਂਦ, ਇੱਕ ਤਿੰਨ ਬੈਰਲ ਬੰਦੂਕ ਬਰਾਮਦ ਹੋਈ ਹੈ। ਇਸੇ ਤਰ੍ਹਾਂ ਇੱਕ ਇੰਸ਼ੋਰੈਂਸ ਕੰਪਨੀ ਦੀ ਕਰੀਬ ਦੋ ਲੱਖ ਇਕੱਤੀ ਹਜ਼ਾਰ ਰੁਪਏ ਦੀ ਲੁੱਟ ਦੇ ਮਾਮਲੇ ਦੇ ਵਿੱਚ ਤਿੰਨ ਆਰੋਪੀਆਂ ਤੋਂ ਲੁੱਟੀ ਹੋਈ ਰਕਮ ਦੇ ਵਿੱਚੋਂ ਕੁਝ ਰਕਮ ਬਾਹਠ ਹਜ਼ਾਰ, ਇੱਕ ਮੋਟਰਸਾਈਕਲ ਸਹਿਤ ਗ੍ਰਿਫਤਾਰ ਕੀਤੇ ਹਨ, ਜਿਨ੍ਹਾਂ ਦਾ ਰਿਮਾਂਡ 'ਚ ਲੈ ਕੇ ਜਾਂਚ ਜਾਰੀ ਹੈ। ਇਹਨਾਂ ਆਰੋਪੀਆਂ ਕੋਲੋਂ ਹੋਰ ਬਰਾਮਦਗੀ ਹੋ ਸਕਦੀ ਹੈ।
ਇਹਨਾਂ ਦੇ ਜਿਹੜੇ ਫੋਲੋ ਅਪ ਐਕਸ਼ਨ ਦੇ ਵਿੱਚ ਅਸੀਂ ਇਹਨਾਂ ਦੇ ਗੈਂਗ ਦੇ ਜਿਹੜੇ ਚਾਰ ਬੰਦੇ ਹੋਰ ਫੜੇ ਨੇ। ਚਾਰ ਬੰਦੇ ਜਿਹੜੇ ਉਹ ਇੱਕ ਹੈਗਾ ਗੁਰਸਾਹਿਬ ਸਿੰਘ ਸਾਬਾ, ਇਹ ਪਿੰਡ ਵੇਰਕਾ, ਦੂਸਰਾ ਮਨਜਿੰਦਰ ਸੰਗਰਕੋਟ, ਤੀਸਰਾ ਇੰਦਰਜੀਤ ਸੰਗਰਕੋਟ, ਇੱਕ ਦਲਜੀਤ ਉਰਫ ਲਾਲੀ ਪਹਿਲਵਾਨ। ਜਿਹੜਾ ਮਨਜਿੰਦਰ ਤੇ ਇੰਦਰਜੀਤ ਆ, ਇਹ ਇਹਨਾਂ ਦੇ ਨਾਲ ਜਿਹੜੇ ਇਹੀ ਆਰਮਜ਼ ਸਮਗਲਿੰਗ ਕਰਨ ਦਾ ਜਿਹੜਾ ਹੈਗਾ, ਇੱਧਰ ਉੱਧਰ ਜਿਹੜੇ ਹਥਿਆਰ ਕਰਨ ਦਾ ਉਹ ਕੰਮ ਕਰਦੇ ਸੀਗੇ। ਜਿਹੜਾ ਕੁਲਜੀਤ ਤੇ ਗੁਰਸਾਹਿਬ ਹੈਗਾ, ਇਹ ਆ ਇਹਨਾਂ ਦੇ ਨਾਲ ਰਲ ਕੇ ਜਿਹੜਾ ਹੀਰੋਇਨ ਦਾ ਜਾਂ ਅੱਗੇ ਜਿਹੜਾ ਕੰਮ ਕਰਦੇ ਸੀ, ਜਿਹੜੇ ਬਾਹਰੋਂ ਰਿਸੀਵ ਕਰਦੇ ਸੀ ਤੇ ਹੀਰੋਇਨ ਦਾ ਜਿਹੜਾ ਕੰਮ ਕੁਮ ਇੱਧਰ ਕਰਦੇ ਸੀ। ਇਹ ਜਿਹੜੇ ਕੱਲ੍ਹ ਵਾਲੇ ਗਰੁੱਪ ਦੇ ਨਾਲ ਇਹ ਰਿਲੇਟਡ ਸੀਗੇ। ਇਹਨਾਂ ਨੂੰ ਅਸੀਂ ਚਾਲ ਚਾਲੀ ਚਾਲੀ ਗ੍ਰਾਮ ਹੀਰੋਇਨ, ਇੱਕ ਪਿਸਤੌਲ ਬੱਤੀ ਬੋਰ, ਮੈਗਜ਼ੀਨ, ਰੌਂਦ ਜਿੰਦਾ ਜਿਹੜੇ ਆ ਇਸ ਬੰਦਿਆਂ ਤੋਂ ਫੜੇ ਨੇ। ਇਹ ਚਾਰੇ ਬੰਦੇ ਆ ਜਿਹੜੇ ਇਸ ਦੇ ਵਿੱਚ ਅਸੀਂ ਅਰੈਸਟ ਪਾਏ ਨੇ। ਇਹ ਤੋਂ ਇਲਾਵਾ ਇੱਕ ਹੋਰ ਡਾਇਰੈਕਟਲੀ ਇਹਨਾਂ ਦੇ ਨਾਲ ਨਹੀਂ ਹੈਗੇ, ਬਟ ਇਨਡਾਇਰੈਕਟਲੀ ਕਿਸੇ ਨਾ ਕਿਸੇ ਸਮੇਂ ਇਹਨਾਂ ਦੇ ਨੋਨ ਬੰਦੇ ਨੇ, ਉਹ ਅਸੀਂ ਡਿਫਰੈਂਟ ਮੁਕੱਦਮਾ ਜਿਹੜਾ ਹੈਗਾ ਥਾਣਾ ਸਦਰ ਪੱਟੀ ਦੇ ਵਿੱਚ, ਉਹਦੇ 'ਚ ਪ੍ਰਭਦੀਪ ਸਿੰਘ ਪੁੱਤਰ ਭੁਪਿੰਦਰ ਸਿੰਘ ਵਾਸੀ ਦਾਸੂਵਾਲ, ਗੁਰਸਾਹਿਬ ਸਿੰਘ ਸਾਬਾ ਸਾਬਾ ਉਹ ਵੀ ਦਾਸੂਵਾਲ ਦਾ, ਉਹਨਾਂ ਤੋਂ ਅਸੀਂ ਉਹਨਾਂ ਨੂੰ ਅਰੈਸਟ ਕਰਕੇ ਇੱਕ ਪਿਸਟਲ ਬੱਤੀ ਬੋਰ, ਇੱਕ ਮੈਗਜ਼ੀਨ ਜਿੰਦਾ ਕਾਰਤੂਸ ਬੱਤੀ ਬੋਰ, ਇਵੇਂ ਇੱਕ triple well barrel rifle gun ਹੈਗੀ ਆ, ਇੱਕ ਫਾਰਚੂਨਰ ਗੱਡੀ ਹੈਗੀ ਆ ਚਿੱਟੇ ਰੰਗ ਦੀ, ਉਹ ਇਹਨਾਂ ਦੋਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਇੱਕ ਅਲੱਗ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਸੀਂ ਕਾਬੂ ਕੀਤਾ ਗਾ।
ਸਰ, ਇਹ ਸਾਰੇ ਜਿਹੜੇ ਫੜੇ ਗਏ ਗੁਰਵਿੰਦਰ ਬਾਬੇ ਦੇ ਸਾਥੀ ਤੇ ਨਾਲ ਗੈਂਗਸਟਰ ਨੇ ਵੀ?
ਸਰ, ਇਹ ਕੋਈ ਵਾਰ
ਹਾਂਜੀ, ਜਿਹੜੇ ਚਾਰ ਬੰਦੇ ਨੇ ਉਹ ਇਮੀਡੀਏਟਲੀ ਜਿਹੜੇ ਉਹਦੇ ਨਾਲ ਆ ਜਿਹੜੇ ਕੰਮ ਕਰਦੇ ਸੀ, ਉਹ ਉਹਦੇ ਨਾਲ ਇਮੀਡੀਏਟਲੀ ਰਿਲੇਟਡ ਨੇ। ਇਹਨਾਂ ਚੋਂ ਜਿਹੜੇ ਇੱਕ ਗੁਰਸਾਹਿਬ ਸਿੰਘ ਸਾਬਾ, ਇਹ ਇਹਦੇ ਪੁਰਾਣੇ ਵਾਕਫਕਾਰ ਹੈਗੇ ਨੇ। ਇਹਦੇ ਜਿਹੜੇ ਹੋਰ ਕੋਈ ਅਗਾਂਹ ਫੋਲੋ ਅਪ ਲਿੰਕਸ ਨੇ, ਜਿਨ੍ਹਾਂ ਦੇ ਅਸੀਂ ਇਮੀਡੀਏਟਲੀ ਨਾਂ ਨਹੀਂ ਡਿਸਕਲੋਜ਼ ਕਰ ਸਕਦੇ, ਉਹ ਫੋਲੋ ਅਪ ਲਿੰਕਸ ਦੇ ਨੋਨ ਨੇ। ਅਲਟੀਮੇਟਲੀ ਇਹ ਦੂਰੋਂ ਨੇੜਿਓਂ ਕੋਈ ਨਾ ਕੋਈ ਹੀਰੋਇਨ ਦੇ ਕੰਮ ਕਰਦੇ ਸੀ, ਕੋਈ ਨਾ ਕੋਈ ਇਹਨਾਂ ਦੇ ਅਸਲਾ ਇੱਧਰ ਉੱਧਰ ਕਰਨ ਦੇ ਕੰਮ ਕਰਦੇ ਸੀ, ਸਾਂਭ ਸੰਭਾਲ ਦੇ ਕੰਮ ਕਰਦੇ ਸੀ। ਇਸੇ ਗੈਂਗ ਨਾਲ ਰਿਲੇਟਡ ਆ ਜਿਹੜੇ ਇਹ ਚਾਰ ਪਲੱਸ ਦੋ ਜਿਹੜੇ ਬੰਦੇ।
ਜਿਹੜਾ ਇਹਨਾਂ ਨੂੰ ਪ੍ਰੋਵਾਈਡੇਸ਼ਨ ਇਹੀ ਅ, ਜਿਹੜਾ ਇਹਨਾਂ ਨੂੰ ਪ੍ਰੋਵਾਈਡ ਕਰਾਉਂਦਾ ਸੀ ਗੁਰਵਿੰਦਰ ਬਾਬਾ ਹੀ, ਉਹ ਜਿਹੜਾ ਇਹਨਾਂ ਨੂੰ ਪ੍ਰੋਵਾਈਡ ਕਰਾਉਂਦਾ ਸੀ ਸਮਾਨ ਜਾਂ ਹਥਿਆਰ ਜਿਹੜੇ ਪਾਕਿਸਤਾਨ ਵਾਲੇ ਪਾਸੋਂ?
ਇਹ ਮੇਨ ਗੁਰਵਿੰਦਰ ਬਾਬਾ ਤੇ ਇਹਦਾ ਜਿਹੜਾ ਦੂਸਰਾ ਐਸੋਸੀਏਟ ਹੈਗਾ ਉਹ ਇੱਕ ਸੰਦੀਪ ਕਾਲਾ ਸੀ ਜਿਹੜੇ।
ਕਿੰਨੀ ਬਰਾਮਦਗੀ ਹੋਈ ਕੁੱਲ ਸਾਰੀ?
ਸਰ, ਇੱਕ ਸਰਾਏ ਸਰ ਇੱਕ ਸਰਾਏ ਮਾਨ ਖਾਂ
ਹਾਂਜੀ,
ਕਿੰਨੀ ਬਰਾਮਦਗੀ ਹੋਈ ਕੁੱਲ?
police ਸਰਾਏ ਮਾਨ ਖਾਂ police ਨੇ ਵੀ ਸਰ ਕੁਝ ਬੰਦੇ ਫੜੇ, ਲੁਟੇਰੇ ਵਗੈਰਾ ਫੜੇ, ਕੁਝ ਕੀ ਮਾਮਲਾ ਜੀ?
ਸਰਾਏ ਮਾਨਤ ਖਾਨ ਨੇ ਅੱਜ ਤੋਂ ਕਰੀਬ ਮਈ ਦੇ ਵਿੱਚ, ਮਈ ਮਹੀਨੇ ਤਿੰਨ ਮਈ ਨੂੰ ਇੱਕ ਢਾਈ ਲੱਖ ਰੁਪਏ ਦੀ ਖੋਹ ਹੋਈ ਸੀ। ਫਾਈਨੈਂਸ ਕੰਪਨੀ ਵਾਲਿਆਂ ਦਾ ਜਿਹੜਾ ਪੈਸਾ ਸੀ ਉਹ ਖੋਹਿਆ ਸੀ ਕੁਛ ਬੰਦਿਆਂ ਨੇ। ਉਸ ਦੇ ਸੰਬੰਧ ਦੇ ਵਿੱਚ ਅਸੀਂ ਕਾਫੀ ਸਮੇਂ ਤੋਂ ਉਦੋਂ ਸਾਡੇ ਜਿਹੜੇ police ਆ, ਇਨਵੈਸਟੀਗੇਸ਼ਨ ਟੀਮ, ਜਿਹੜੇ ਐਸ ਪੀ ਡੀ ਸਾਹਿਬ, ਡੀ ਐਸ ਪੀ ਭਿੱਖੀਵਿੰਡ ਅਤੇ ਐਸ ਐਚ ਓ ਸਰਾਏ ਅਮਾਨਤ ਖਾਂ, ਅਸੀਂ ਉਦੋਂ ਤੋਂ ਹੀ ਉਹਦੇ ਪਿੱਛੇ ਲੱਗੇ ਹੋਏ ਸੀ। ਉਸ ਬੰਦਿਆਂ 'ਚੋਂ ਅਸੀਂ ਇੱਕ ਬੰਦਾ ਜਿਹੜਾ ਪਹਿਲਾਂ ਗ੍ਰਿਫਤਾਰ ਕਰ ਲਿਆ ਗ੍ਰਿਫਤਾਰ ਕਰ ਲਿਆ ਸੀ। ਜਿਹੜੇ ਬਾਕੀ ਰਹਿੰਦੇ ਤਿੰਨ ਬੰਦੇ ਸੀ, ਜਿਨ੍ਹਾਂ 'ਚੋਂ ਇੱਕ ਆਸ਼ੀਸ਼ ਹੈਗਾ ਸੀਗਾ ਅਤੇ ਇੱਕ ਬੂਟਾ ਸਿੰਘ ਸੀ। ਉਹ ਦੋਨੇ ਬੰਦੇ, ਉਹਨਾਂ ਤੋਂ ਅਸੀਂ ਬਾਹਠ ਹਜ਼ਾਰ ਰੁਪਏ ਜਿਹੜੀ ਕਰੰਸੀ ਆ ਬਰਾਮਦ ਕਰਕੇ, ਮੋਟਰਸਾਈਕਲ ਜਿਹੜਾ ਇੱਕ ਉਹਨਾਂ ਦਾ ਬਰਾਮਦ ਕਰ ਲਿਆ, ਇੱਕ ਕਾਰ ਅਤੇ ਕੁਛ ਪੈਸੇ ਆ ਜਿਹੜੇ ਉਹ ਬਕਾਇਆ, ਇੱਕ ਬੰਦਾ ਇਹਨਾਂ ਦਾ ਹਲੇ ਭਗੌੜਾ ਹੈਗਾ। ਇਹਦੇ 'ਚ ਜਿਹੜੀ ਇੰਟਰਸਟਿੰਗ ਗੱਲ ਆ, ਜਿਹੜਾ ਭਾਰਤ ਫਾਈਨੈਂਸ ਕੰਪਨੀ ਦਾ ਇੱਕ ਸਾਵਨ ਵੇਲ ਬੰਦਾ ਹੈਗਾ ਸੀਗਾ, ਉਹਦਾ ਨਾਂ ਸੀ, ਉਹ ਇਹਨਾਂ ਚੋਂ ਹੀ ਇਸ ਕੰਪਨੀ ਵਾਲਿਆਂ ਨੇ ਉਹਨੂੰ ਕੱਢਿਆ ਸੀ। ਉਹ ਸਾਰਾ ਕੁਛ, ਸਾਰਾ ਇਹ ਕਰਨ ਕਰਾਉਣ ਦਾ ਜਿਹੜਾ ਮਾਸਟਰਮਾਈਂਡ ਆ, ਉਹ ਕੰਪਨੀ ਵਾਲਾ ਹੀ ਸੀ। ਜਿਹੜੀਆਂ ਭਾਰਤ ਫਾਈਨੈਂਸ ਦੀਆਂ ਲੁੱਟਾਂ ਖੋਹਾਂ ਹੋਈਆਂ, ਇਹ ਕਿਤੇ ਨਾ ਕਿਤੇ ਸਾਨੂੰ ਜਿਹੜੀ ਇੱਦਾਂ ਦੀ ਗੱਲ ਮਿਲਦੀ ਵੀ ਇਹਨਾਂ ਦੇ ਕੋਈ ਨਾ ਕੋਈ ਜਿਹੜੀ ਇੰਪਲਾਈਜ਼ ਨੇ ਉਹ ਇਨਫੋਰਮੇਸ਼ਨ ਦਿੰਦੇ ਨੇ, ਉਹੀ ਮੈਨੇਜ ਕਰਦੇ ਨੇ ਅਤੇ ਉਹ ਇੰਸਟਰੂਮੈਂਟਲ ਹੁੰਦੇ ਨੇ ਇਹੋ ਜਿਹੇ ਕੰਮਾਂ ਕਰਾਉਣ ਦੇ ਵਿੱਚ। ਉਹ ਅਸੀਂ ਤਿੰਨੇ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਆ, ਇੱਕੋ ਦੀ ਕਾਰ ਰਹਿ ਗਈ ਬਕਾਇਆ, ਸਾਨੂੰ ਆਇਡੈਂਟੀਫਾਈ ਹੋ ਗਈ ਆ, ਉਹ ਰੀਸੈਂਟਲੀ ਅਸੀਂ ਬਰਾਮਦ ਕਰ ਲਵਾਂਗੇ।